ਸਰਕਾਰੀ ਕੰਨਿਆ ਸਕੂਲ 'ਚ 12ਵੀਂ ਪਾਸ ਕਰ ਲਈ ਸੀ ਤੇ ਘਰਦਿਆਂ ਨੇ ਉਹਨੂੰ ਆਈਲਟਸ ਕਰਨ ਲਗਾ ਦਿੱਤਾ। 7 ਬੈਂਡ ਆ ਗਏ। ਘਰਦਿਆਂ ਨੂੰ ਪਤਾ ਸੀ ਕਿ ਬੈਂਡ ਆ ਜਾਣੇ ਆ, ਤਾਂ ਹੀ ਉਹ ਸਕੀਰੀਆਂ 'ਚ ਪਹਿਲਾਂ ਹੀ ਕਹੀ ਬੈਠੇ ਸੀ ਕਿ ਕੋਈ ਚੰਗਾ ਘਰ ਹੋਵੇ ਤਾਂ ਦੱਸਿਓ। ਵੀਜ਼ਾ ਆਉਣ 'ਤੇ ਅਖਬਾਰ 'ਚ ਐਡ ਦੇ ਦਿੱਤੀ ਤੇ ਨਾਲ ਲਿਖ ਦਿੱਤਾ ਕਿ ਉਹੀ ਸੰਪਰਕ ਕਰਨ ਜੋ ਵਿਆਹ ਤੇ ਪੜ੍ਹਾਈ ਦਾ ਖਰਚਾ ਕਰ ਸਕਣ। ਕਿੰਨੇ ਰਿਸ਼ਤੇ ਆਏ, ਪਰ ਕੋਈ ਵੀ ਪਸੰਦ ਨਾ ਆਇਆ। ਉਸਦੀ ਭੂਆ ਨੇ ਆਪਦੇ ਦਿਓਰ ਦੇ ਮੁੰਡੇ ਦਾ ਰਿਸ਼ਤਾ ਕਰਾਉਣ ਦੀ ਗੱਲ ਪਿਓ ਦੇ ਕੰਨ 'ਚ ਕੱਢੀ ਤੇ ਕਿਹਾ, ਕੁੜੀ ਰਾਜ ਕਰੂ। ਮੁੰਡਾ ਕੁੜੀ ਤੋਂ 5 ਸਾਲ ਵੱਡਾ ਸੀ, ਪਰ ਫੇਰ ਵੀ ਘਰਦਿਆਂ ਨੇ ਭੂਆ ਦੀ ਗੱਲ ਨਾ ਮੋੜੀ ਤੇ ਵਿਆਹ ਦੀ ਗੱਲ ਚੱਲ ਪਈ। ਵਿਆਹ ਵੀਜ਼ਾ ਆਉਣ 'ਤੇ ਹੋਵੇਗਾ। ਇਹ ਗੱਲ ਕਾਰ ਲਈ ਕਿ ਜੇ ਵੀਜ਼ਾ ਨਾ ਆਇਆ ਤਾਂ ਵਿਆਹ ਨਹੀਂ ਕਰਾਂਗੇ। ਉਹਦਾ ਵੀਜ਼ਾ ਆ ਗਿਆ ਅਤੇ ਦਿਨ 'ਚ ਹੀ ਵਿਆਹ ਕਰ ਦਿੱਤਾ ਗਿਆ। ਸਭ ਇੰਨਾ ਛੇਤੀ ਛੇਤੀ ਹੋਇਆ ਕਿ ਕੁੜੀ ਨੂੰ ਕੁਝ ਨਾ ਸੋਚਣ ਦਿੱਤਾ ਗਿਆ। ਵਿਆਹ ਤੋਂ 15 ਦਿਨਾਂ ਬਾਅਦ ਕੁੜੀ ਕੈਨੇਡਾ ਚਲੀ ਗਈ। ਨੱਪ ਘੁੱਟ ਕੇ ਰੱਖੀ ਨੂੰ ਕੈਨੇਡਾ ਜਾ ਕੇ ਪਤਾ ਲੱਗਾ ਕਿ ਘਰ ਦੀਆਂ ਕੰਧਾਂ ਤੋਂ ਬਿਨਾਂ ਵੀ ਦੁਨੀਆ ਸੋਹਣੀ ਏ। ਉਹਨੂੰ ਸ਼ਾਹਰੁਖ ਖਾਨ ਦੀਆਂ ਫਿਲਮਾਂ ਵਾਲੇ ਸੀਨ ਯਾਦ ਆਏ। ਉੱਥੇ ਗੋਰੇ ਗੋਰੀਆਂ ਹੱਥਾਂ 'ਚ ਹੱਥ ਪਾਏ ਦੇਖਦੀ ਤਾਂ ਉਸਦੇ ਮਨ 'ਚ ਵੀ ਲੂਹਣੀ ਉੱਠਦੀ ਕਿ ਮੈਂ ਲਵ ਮੈਰਿਜ ਕਰਾਉਣੀ ਸੀ, ਪਹਿਲਾਂ ਉਸ ਨਾਲ ਖੂਬ ਘੁੰਮਣਾ ਸੀ, ਸੁਪਨੇ ਬੁਣਨੇ ਸੀ ਤੇ ਫਿਰ ਵਿਆਹ ਕਰਵਾਉਣਾ ਸੀ। ਉਹ ਖਿਆਲਾਂ ਦੇ ਘਰ ਬਣਾਉਂਦੀ ਰਹਿੰਦੀ। ਘਰ ਵਾਲੇ ਦਾ ਦਿਹਾੜੀ 'ਚ ਕਿੰਨੇ ਵਾਰ ਫੋਨ ਕਰਕੇ ਪੁੱਛ ਲੈਂਦਾ ਕਿ ਕੀ ਕਰ ਰਹੀ ਏਂ, ਕਿੱਥੇ ਆਂ, ਨਾਲ ਕੌਣ ਏ, ਕਿਹਦੇ ਕਿਹਦੇ ਨਾਲ ਘੁੰਮਣ ਗਈ ਸੀ। ਉਹ ਸਫਾਈਆਂ ਦਿੰਦੀ ਰਹਿੰਦੀ। ਮੁੰਡੇ ਦੇ ਦਿਲ 'ਚ ਸ਼ੁਰੂ ਤੋਂ ਹੀ ਡਰ ਜਿਹਾ ਸੀ ਕਿ ਕਿਧਰੇ ਕੁੜੀ ਉੱਧਰ ਜਾ ਕੇ ਮੁੱਕਰ ਨਾ ਜਾਵੇ। ਕਦੇ-ਕਦੇ ਕੁੜੀ ਅਸਾਈਨਮੈਂਟ ਜੌਬ 'ਚ ਉਹਦੀ ਉਲਝੀ ਰਹਿੰਦੀ ਤੇ ਖਿਝੀ ਹੋਈ ਆਪਣੇ ਘਰ ਵਾਲੇ ਦਾ ਫੋਨ ਨਾ ਚਾਹੁੰਦੇ ਹੋਏ ਵੀ ਕੱਟ ਦਿੰਦੀ ਤੇ ਕਦੇ ਚੁੱਕ ਕੇ ਕਹਿ ਦਿੰਦੀ ਕਿ ਬਿਜ਼ੀ ਹਾਂ। ਫਿਰ ਜਦ ਗੱਲ ਹੁੰਦੀ, ਮੁੰਡਾ ਸਾਰਾ ਗੁੱਸਾ ਕੁੜੀ 'ਤੇ ਕੱਢ ਦਿੰਦਾ ਤੇ ਕਿੰਨੇ ਕਿੰਨੇ ਦਿਨ ਫਿਰ ਗੱਲ ਨਾ ਕਰਦਾ। ਇੱਕ ਦਿਨ ਕਈ ਦਿਨਾਂ ਪਿੱਛੋਂ ਉਸਦੇ ਘਰ ਵਾਲੇ ਨੇ ਫੋਨ ਕੀਤਾ। ਉਹ ਕੰਮ 'ਤੇ ਸੀ ਤੇ ਉਹਨੇ ਫੋਨ ਚੁੱਕ ਲਿਆ। ਮੈਨੇਜਰ ਨੇ ਕਿੰਨੇ ਵਾਰ ਉਹਨੂੰ ਵਾਰਨਿੰਗ ਦੇ ਦਿੱਤੀ ਸੀ ਕਿ ਜੌਬ 'ਤੇ ਫੋਨ ਨਹੀਂ ਵਰਤ ਸਕਦੇ। ਉਸ ਨਾਲ ਗੱਲ ਕਰਦੇ ਦੇਖ ਮੈਨੇਜਰ ਨੇ ਕਿਹਾ, ਕੋਈ ਹੋਰ ਜੌਬ ਦੇਖ ਲਵੋ। ਘਰ ਵਾਲੇ ਨੇ ਦੱਸਿਆ ਕਿ ਇੰਜ ਹੋਇਆ ਤਾਂ ਉਹਨੇ ਬੜੇ ਸਹਿਜੇ ਜਿਹੇ ਕਹਿ ਦਿੱਤਾ ਕਿ ਕੋਈ ਹੋਰ ਦੇਖ ਲਵੀਂ। ਇਸ ਗੱਲ 'ਤੇ ਉਹਨਾਂ ਦੀ ਬਹਿਸ ਹੋਈ ਤੇ ਉਹ ਕੁੜੀ ਇਸ ਉਥਲ-ਪੁਥਲ ਤੋਂ ਪਰੇਸ਼ਾਨ ਰਹਿੰਦੀ, ਪਰ ਕਿਸੇ ਕੋਲ ਦਿਲ ਦੀ ਗੱਲ ਨਾ ਕਰਦੀ। ਕਦੇ-ਕਦੇ ਗੁਣਗੁਣਾਉਂਦੀ, ਲਾਵਾਂ ਨਾਲ ਪੜ੍ਹਾਉਣ ਵਾਲਿਆ ਵੇ ਤੂੰ ਮਨ ਸਾਡਾ ਪੜ੍ਹੇ ਹੀ ਨਾ। ਇੱਕ ਦਿਨ ਸਨੈਪਚੈਟ 'ਤੇ ਉਹਨੇ ਸਟੇਟਸ ਪਾਸ ਦੀਆਂ ਲਿਖੀਆਂ ਸਤਰਾਂ ਅਪਲੋਡ ਕੀਤੀਆਂ। ਸਭ ਤੋਂ ਖਤਰਨਾਕ ਹੁੰਦਾ ਸੁਪਨਿਆਂ ਦਾ ਮਰ ਜਾਣਾ। ਉਹਦੇ ਸਟੇਟਸ 'ਤੇ ਕਿਸੇ ਨੇ ਉਸਨੂੰ ਰਿਪਲਾਈ ਕੀਤਾ ਕਿ ਤੁਸੀਂ ਉਦਾਸ ਕਿਉਂ ਰਹਿੰਦੇ ਹੋ? ਉਹਦਾ ਦਿਲ ਕੀਤਾ ਕਿ ਉਸ ਅਣਜਾਣ ਨੂੰ ਸਭ ਕੁਝ ਦੱਸ ਦਿਆਂ, ਪਰ ਉਸਨੇ ਮੈਸੇਜ ਇਗਨੋਰ ਕੀਤੇ। ਫਿਰ ਉਸ ਵੱਲੋਂ ਰੋਜ਼ ਮੈਸੇਜ ਆਉਣ ਲੱਗ ਗਿਆ, ਕੀ ਹੋਇਆ? ਉਸਨੇ ਇੱਕ ਦਿਨ ਖਿਝ ਕੇ ਰੁੱਖਾ ਜਿਹਾ ਰਿਪਲਾਈ ਕੀਤਾ, ਨਾ ਮੈਸੇਜ ਕਰੋ, ਮੈਂ ਅੱਗੇ ਪਰੇਸ਼ਾਨ ਹਾਂ। ਮੁੰਡੇ ਨੇ ਪੁੱਛਿਆ, ਉਹੀ ਪੁੱਛ ਰਿਹਾ ਹਾਂ, ਕਿਉਂ ਪਰੇਸ਼ਾਨ ਹੋ? ਜਖਦੇ ਜਖਦੇ ਨੇ ਉਹਨੇ ਸਾਰਾ ਕੁਝ ਲਿਖ ਦਿੱਤਾ। ਮੁੰਡੇ ਨੇ ਕਿਹਾ ਕਿ ਕੋਈ ਨਾ, ਠੀਕ ਹੋ ਜਾਏਗਾ ਸਭ ਕੁਝ, ਤੇ ਆਪਣੀ ਪਛਾਣ ਦੱਸੀ ਕਿ ਮੈਂ ਉਸੇ ਸਟੋਰ 'ਤੇ ਕੰਮ ਕਰਦਾ ਜਿੱਥੇ ਤੁਸੀਂ ਕੰਮ ਕਰਦੇ ਹੋ। ਮੈਨੂੰ ਤੁਸੀਂ ਬੜੇ ਪਿਆਰੇ ਜਿਹੇ ਲੱਗਦੇ ਹੋ ਤੇ ਤੁਹਾਡੇ ਸਾਹਮਣੇ ਆ ਕੇ ਬੁਲਾਉਣ ਦੀ ਕਦੀ ਹਿੰਮਤ ਜਿਹੀ ਨਹੀਂ ਹੋਈ। ਇੰਝ ਗੱਲਾਂ ਕਰਦੇ ਕਰਦੇ ਉਹ ਰੋਜ਼ ਗੱਲਾਂ ਕਰਦੇ, ਹੁਣ ਸਟੋਰ 'ਤੇ ਵੀ ਇਕੱਠੇ ਖਾਣਾ ਖਾਂਦੇ। ਦੋਸਤ ਦੋਸਤ ਕਹਿੰਦੇ ਪਤਾ ਨਹੀਂ ਕਦੋਂ ਇੱਕ ਦੂਜੇ ਦੀ ਮੁਹੱਬਤ ਬਣ ਗਏ। ਦੋਵੇਂ ਹਾਣੋ ਹਾਣੀ ਸੀ, ਸੋਚ ਮਿਲਦੀ ਸੀ। ਇੱਕ ਦਿਨ ਇੰਸਟਾ 'ਤੇ ਉਸਨੇ ਉਸ ਮੁੰਡੇ ਨਾਲ ਸਟੋਰੀ 'ਚ ਤਸਵੀਰ ਪਾ ਦਿੱਤੀ। ਉਹ ਤਸਵੀਰ ਇੰਡੀਆ ਰਹਿੰਦੇ ਉਸਦੇ ਘਰ ਵਾਲੇ ਨੇ ਦੇਖੀ ਤਾਂ ਨਾਲ ਦੀ ਨਾਲ ਉਸਨੂੰ ਫੋਨ ਕਰ ਲਿਆ। ਗਾਲੀ ਗਲੋਚ ਹੋਇਆ। ਕੁੜੀ ਨੇ ਸਾਰੀ ਗੱਲ ਸੱਚ ਸੱਚ ਘਰ ਵਾਲੇ ਨੂੰ ਦੱਸ ਦਿੱਤੀ ਤੇ ਕਿਹਾ, ਮੈਨੂੰ ਉਸ ਨਾਲ ਪਿਆਰ ਹੋ ਗਿਆ ਤੇ ਮੈਂ ਕਿਸੇ ਨੂੰ ਧੋਖੇ 'ਚ ਨਹੀਂ ਰੱਖਣਾ ਚਾਹੁੰਦੀ, ਮੈਨੂੰ ਮਾਫ਼ ਕਰ ਦੇਣਾ। ਤੁਸੀਂ ਚੱਜ ਨਾਲ ਗੱਲ ਨਹੀਂ ਕਰਦੇ ਤੇ ਮੈਨੂੰ ਉਸ ਵੇਲੇ ਕਿਸੇ ਸਹਾਰੇ ਦੀ ਲੋੜ ਸੀ, ਇਕੱਲੀ ਨਹੀਂ ਸਟਰਗਲ ਕਰ ਸਕਦੀ ਸੀ, ਇਸ ਲਈ ਉਹ ਇਨਸਾਨ ਮੇਰੇ ਨਾਲ ਉਸ ਵਕਤ ਨਾਲ ਖੜ੍ਹਿਆ ਕਦੋਂ ਤੁਸੀਂ ਉਲਝੇ ਹੋਏ ਰਿਸ਼ਤੇ ਨੂੰ ਸੁਲਝਾਉਣ ਦੀ ਬਜਾਏ ਫੋਨ ਸਵਿਚ ਆਫ ਕਰਕੇ ਮੇਰੇ ਤੋਂ ਮੂੰਹ ਤੋਂ ਮੋੜ ਲਿਆ। ਘਰ ਵਾਲੇ ਨੇ ਕੁੜੀ ਦੀ ਗੱਲ ਦਾ ਕੋਈ ਜਵਾਬ ਨਾ ਦਿੱਤੇ ਬਿਨਾਂ ਗੱਲ ਕਰਦੇ ਨੇ ਫੋਨ ਵਗਾ ਕੇ ਮਾਰਿਆ। ਕੁੜੀ ਕਿੰਨੇ ਦਿਨ ਲਗਾਤਾਰ ਕਾਲ ਕਰਦੀ ਰਹੀ, ਪਰ ਉੱਧਰੋਂ ਕੋਈ ਜਵਾਬ ਨਾ ਆਇਆ। ਇੱਕ ਦਿਨ ਉਹਨੇ ਜ਼ਿੰਦਗੀ ਤੋਂ ਹਾਰੀ ਨੇ ਬੈਠੀ ਬੈਠੀ ਨੇ ਪਰੇਸ਼ਾਨ ਹੋ ਨਬਜ਼ ਕੱਟ ਲਈ। ਚੰਗੇ ਕਰਮਾਂ ਨੂੰ ਉਸ ਦਿਨ ਉਹ ਸਟੋਰ ਵਾਲਾ ਮੁੰਡਾ ਅਚਾਨਕ ਉੱਥੇ ਆ ਗਿਆ। ਹਸਪਤਾਲ ਦਾਖਲ ਕਰਵਾਇਆ। ਪਿੰਡ ਗੱਲ ਪੁੱਜ ਗਈ। ਗੱਲ ਸੁਣ ਮਾਂ ਪਿਓ ਦਾ ਮਨ ਵਲੂੰਧਰਿਆ ਗਿਆ ਤੇ ਉਹਨਾਂ ਨੇ ਕੁੜੀ ਨੂੰ ਸਿੱਧਾ ਕਹਿ ਦਿੱਤਾ, ਜਿਵੇਂ ਦਿਲ ਕਰਦਾ ਉਵੇਂ ਕਰ ਲੈ ਪੁੱਤ। ਉਹਨਾਂ ਨੇ ਕੁੜੀ ਦੀ ਭੂਆ ਨੂੰ ਠੋਕ ਕੇ ਕਹਿ ਦਿੱਤਾ ਕਿ ਸਾਡਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ, ਕੁੜੀ ਦੀ ਮਰਜ਼ੀ ਆ, ਜਿਸ ਨਾਲ ਉਸਨੇ ਰਹਿਣਾ ਰਹਿ ਲਵੇ। ਮੁੰਡਾ ਨਸ਼ਾ ਵੀ ਤਾਂ ਕਰਦਾ, ਪਰ ਅਸੀਂ ਚੁੱਪ ਰਹੇ ਤੇਰੇ ਮੂੰਹ ਨੂੰ ਕਿ ਚੱਲ ਕੋਈ ਨਹੀਂ, ਆਪੇ ਸੁਧਰ ਜੂ। ਸਾਡੀ ਧੀ ਨੇ ਬਥੇਰਾ ਕਿਹਾ ਸੀ ਕਿ ਮੁੰਡਾ ਨਸ਼ਈ ਏ, ਪਰ ਉਹ ਕਾਂਵਲੀ ਬੋਲ ਕੇ ਹਟ ਗਈ ਤੇ ਸਾਡੇ ਮੂੰਹ ਨੂੰ ਫੇਰ ਚੁੱਪ ਹੋ ਗਈ ਤੇ ਸਾਨੂੰ ਉਹਨਾਂ ਦੀ ਭਰੀ ਹੋਈ ਫੀਸ ਦਵਾ ਰਹੀ ਸੀ। ਅਸੀਂ ਕੁੜੀ ਡੋਬ ਦਿੱਤੀ। ਭੂਆ ਭਰਾ ਦੀਆਂ ਗੱਲਾਂ ਸੁਣ ਗੁੱਸੇ ਹੋ ਕੇ ਚਲੀ ਗਈ। ਮੁੰਡੇ ਵਾਲਿਆਂ ਨੇ ਧੋਖਾਧੜੀ ਦਾ ਕੇਸ ਕਰ ਦਿੱਤਾ।
ਕੁੜੀ ਤੇ ਕੁੜੀ ਵਾਲਿਆਂ ਤੇ ਕੁੜੀ ਇੰਡੀਆ ਆਈ ਤੇ ਪੰਚਾਇਤ ਹੋਈ। ਫੈਸਲਾ ਇਹ ਹੋਇਆ ਕਿ ਦੋਵੇਂ ਫੇਰ ਤੋਂ ਇਕੱਠੇ ਰਹਿਣਗੇ। ਕੁੜੀ ਨੇ ਵੀ ਮਨ ਸਮਝਾ ਲਿਆ। 3 ਮਹੀਨਿਆਂ ਲਈ ਇੰਡੀਆ ਆਈ ਕੁੜੀ ਸਹੁਰੇ ਰਹਿਣ ਲੱਗੀ ਅਣਮੰਨੇ ਮਨ ਨਾਲ। ਫੇਰ ਤੋਂ ਕੁੜੀ ਦੀ ਜ਼ਿੰਦਗੀ ਦਾ ਸਮਝੌਤਾ ਹੋ ਗਿਆ। ਐਤਵਾਰ ਦੀ ਸਵੇਰ ਪੁਲਿਸ ਘਰ ਆਈ ਤੇ ਖ਼ਬਰ ਦੱਸੀ ਕਿ ਉਹਨਾਂ ਦੇ ਮੁੰਡੇ ਨਹਿਰ 'ਤੇ ਲਾਸ਼ ਪਈ ਮਿਲੀ ਏ ਤੇ ਮੌਤ ਦਾ ਕਾਰਨ ਚਿੱਟੇ ਦੀ ਓਵਰਡੋਜ਼ ਏ। ਉਹ ਕੁੜੀ ਗੁੰਮਸੁੰਮ ਹੋਈ, ਉਹਨੂੰ ਸਮਝ ਨਹੀਂ ਆ ਰਹੀ ਸੀ ਕਿ ਕਿਸ ਨੂੰ ਕੋਸਾਂ, ਘਰਦਿਆਂ ਨੂੰ ਜਾਂ ਆਪਣੇ ਆਪ ਨੂੰ। ਵਿਹੜੇ 'ਚ ਪਈ ਘਰ ਵਾਲੇ ਦੀ ਲਾਸ਼ ਕੋਲ ਬੈਠੀ ਉਹ ਕਦੀ ਉਸ ਵੱਲ ਦੇਖਦੀ ਤੇ ਕਦੇ ਥੋੜ੍ਹਾ ਜਿਹਾ ਵਧੇ ਆਪਦੇ ਪੇਟ ਵੱਲ। ਜ਼ਿੰਦਗੀ ਦਾ ਹਉਕਾ ਢਿੱਡ ਦਾ ਜੀਅ ਬਣ ਗਿਆ ਸੀ। ਵੱਖ ਕਿਵੇਂ ਕਰਦੀ? ਕਈ ਵਾਰ ਰਿਸ਼ਤੇ ਬਚਾਉਣ ਲਈ ਲਏ ਫੈਸਲੇ ਸਾਡਾ ਗਲ ਘੋਟਣ ਲੱਗ ਜਾਂਦੇ ਨੇ।